ਇੱਕ ਸਮੇਂ ਦੀ ਗੱਲ ਹੈ, ਇੱਕ ਛੋਟਾ ਜਿਹਾ ਪਿੰਡ ਨਦੀ ਦੇ ਕਿਨਾਰੇ ਵਸਿਆ ਹੋਇਆ ਸੀ। ਉਸ ਪਿੰਡ ਵਿੱਚ ਇੱਕ ਮੰਦਿਰ ਸੀ, ਜਿੱਥੇ ਇੱਕ ਪੁਜਾਰੀ ਹਰ ਰੋਜ਼ ਪੂਜਾ ਕਰਿਆ ਕਰਦਾ ਸੀ। ਇੱਕ ਵਾਰ ਮਾਨਸੂਨ ਦੇ ਮੌਸਮ ਦੌਰਾਨ ਬਹੁਤ ਜ਼ਿਆਦਾ ਬਾਰਿਸ਼ ਪੈਣ ਦੇ ਕਾਰਨ ਨਦੀ ਵਿੱਚ ਹੜ੍ਹ ਆ ਗਿਆ ਅਤੇ ਪਿੰਡ ਵਿੱਚ ਪਾਣੀ ਭਰਨ ਲੱਗਿਆ। ਸਾਰੇ ਪਿੰਡ ਵਾਲੇ ਆਪਣੀ ਜਾਨ ਬਚਾਉਣ ਦੇ ਲਈ ਪਿੰਡ ਖਾਲੀ ਕਰਨ ਲੱਗੇ। ਪਿੰਡ ਦਾ ਇੱਕ ਆਦਮੀ ਮੰਦਿਰ ਦੇ ਵੱਲ ਗਿਆ ਅਤੇ ਪੁਜਾਰੀ ਨੂੰ ਬੋਲਿਆ, ਪੁਜਾਰੀ ਜੀ, ਨਦੀ ਵਿੱਚ ਹੜ੍ਹ ਆ ਗਿਆ ਹੈ, ਪੂਰਾ ਪਿੰਡ ਡੁੱਬ ਰਿਹਾ ਹੈ ਅਤੇ ਇਹ ਮੰਦਿਰ ਵੀ ਡੁੱਬ ਜਾਵੇਗਾ। ਤੁਸੀਂ ਸਾਡੇ ਨਾਲ ਸੁਰੱਖਿਅਤ ਜਗ੍ਹਾ ਤੇ ਚੱਲੋ। ਪੁਜਾਰੀ ਨੇ ਜਵਾਬ ਦਿੱਤਾ, ਓ ਮੂਰਖੋ, ਮੈਂ ਤੁਹਾਡੇ ਵਰਗਾ ਨਾਸਤਿਕ ਨਹੀਂ ਹਾਂ। ਮੈਨੂੰ ਪਰਮਾਤਮਾ ਉੱਪਰ ਪੂਰਾ ਵਿਸ਼ਵਾਸ ਹੈ। ਮੈਨੂੰ ਮੇਰੇ ਪਰਮਾਤਮਾ ਬਚਾ ਲੈਣਗੇ। ਮੈਂ ਮੰਦਿਰ ਦੇ ਵਿੱਚ ਹੀ ਰਹਾਂਗਾ, ਤੁਸੀਂ ਚਲੇ ਜਾਓ। ਫਿਰ ਉਹ ਆਦਮੀ ਉੱਥੋਂ ਚਲਿਆ ਗਿਆ। ਉਸ ਤੋਂ ਬਾਅਦ ਹੌਲੀ-ਹੌਲੀ ਮੰਦਿਰ ਵਿੱਚ ਪਾਣੀ ਭਰਨ ਲੱਗਿਆ ਅਤੇ ਬਹੁਤ ਜਲਦੀ ਹੀ ਪਾਣੀ ਦਾ ਪੱਧਰ ਪੁਜਾਰੀ ਦੇ ਲੱਕ ਤੱਕ ਆ ਗਿਆ। ਤਾਂ ਫਿਰ ਪੁਜਾਰੀ ਕੁਰਸੀ ਉੱਪਰ ਚੜ੍ਹ ਗਿਆ। ਕੁਝ ਸਮੇਂ ਬਾਅਦ ਇੱਕ ਕਿਸ਼ਤੀ ਵਾਲਾ ਉੱਥੇ ਆਇਆ ਅਤੇ ਬੋਲਿਆ, ਪੁਜਾਰੀ ਜੀ, ਮੈਂ ਤੁਹਾਨੂੰ ਬਚਾਉਣ ਲਈ ਆਇਆ ਹਾਂ, ਜਲਦੀ ਤੋਂ ਜਲਦੀ ਕਿਸ਼ਤੀ ਵਿੱਚ ਆ ਜਾਓ। ਪੁਜਾਰੀ ਨੇ ਉਸ ਕਿਸ਼ਤੀ ਵਾਲੇ ਨੂੰ ਵੀ ਉਹੀ ਕਿਹਾ ਜੋ ਪਹਿਲੇ ਆਦਮੀ ਨੂੰ ਕਿਹਾ ਸੀ ਅਤੇ ਕਿਸ਼ਤੀ ਵਿੱਚ ਜਾਣ ਤੋਂ ਇਨਕਾਰ ਕਰ ਦਿੱਤਾ। ਫਿਰ ਉਹ ਕਿਸ਼ਤੀ ਵਾਲਾ ਉੱਥੋਂ ਚਲਿਆ ਗਿਆ। ਹੁਣ ਪਾਣੀ ਦਾ ਪੱਧਰ ਛੱਤ ਤੱਕ ਵੱਧ ਗਿਆ ਸੀ, ਇਸ ਲਈ ਪੁਜਾਰੀ ਮੰਦਿਰ ਦੀ ਛੱਤ ਉੱਪਰ ਚੜ੍ਹ ਗਿਆ। ਉਸ ਤੋਂ ਬਾਅਦ ਇੱਕ ਹੈਲੀਕਾਪਟਰ ਉੱਥੇ ਆਇਆ। ਉਹਨਾਂ ਨੇ ਪੁਜਾਰੀ ਨੂੰ ਬਚਾਉਣ ਲਈ ਇੱਕ ਰੱਸੀ ਵਾਲੀ ਪੌੜੀ ਮੰਦਿਰ ਵੱਲ ਸੁੱਟੀ ਅਤੇ ਕਿਹਾ, ਪੁਜਾਰੀ ਜੀ, ਜਲਦੀ ਨਾਲ ਪੌੜੀ ਉੱਪਰ ਚੜ੍ਹ ਕੇ ਹੈਲੀਕਾਪਟਰ ਵਿੱਚ ਆ ਜਾਓ। ਪੁਜਾਰੀ ਨੇ ਫਿਰ ਮਨ੍ਹਾ ਕਰ ਦਿੱਤਾ ਅਤੇ ਉਹੀ ਕਿਹਾ ਜੋ ਪਹਿਲੇ ਆਦਮੀ ਅਤੇ ਕਿਸ਼ਤੀ ਵਾਲੇ ਨੂੰ ਕਿਹਾ ਸੀ। ਇਸ ਤੋਂ ਬਾਅਦ ਉਹ ਹੈਲੀਕਾਪਟਰ ਉੱਥੋਂ ਚਲਿਆ ਜਾਂਦਾ ਹੈ। ਹੁਣ ਪੁਜਾਰੀ ਪਰਮਾਤਮਾ ਨੂੰ ਪ੍ਰਾਰਥਨਾ ਕਰਨ ਲੱਗਿਆ ਕਿ ਉਹ ਉਸ ਦੀ ਰੱਖਿਆ ਕਰਨ। ਫਿਰ ਹੌਲੀ-ਹੌਲੀ ਉਹ ਮੰਦਿਰ ਪਾਣੀ ਵਿੱਚ ਡੁੱਬ ਗਿਆ ਅਤੇ ਪੁਜਾਰੀ ਡੁੱਬ ਕੇ ਮਰ ਗਿਆ। ਉਸ ਤੋਂ ਬਾਅਦ ਉਸ ਦੀ ਆਤਮਾ ਪਰਮਾਤਮਾ ਦੇ ਕੋਲ ਪਹੁੰਚੀ ਅਤੇ ਗੁੱਸੇ ਹੋ ਕੇ ਬੋਲੀ, ਹੇ ਪਰਮਾਤਮਾ, ਮੈਂ ਸਾਰੀ ਜ਼ਿੰਦਗੀ ਤੁਹਾਡੀ ਪੂਜਾ ਕੀਤੀ, ਤੁਹਾਡੇ ਤੇ ਵਿਸ਼ਵਾਸ ਰੱਖਿਆ, ਪਰ ਜਦੋਂ ਮੈਨੂੰ ਤੁਹਾਡੀ ਸਭ ਤੋਂ ਜ਼ਿਆਦਾ ਜ਼ਰੂਰਤ ਸੀ ਤਾਂ ਤੁਸੀਂ ਮੈਨੂੰ ਬਚਾਉਣ ਕਿਉਂ ਨਹੀਂ ਆਏ? ਪਰਮਾਤਮਾ ਮੁਸਕਰਾਏ ਅਤੇ ਕਿਹਾ, ਓ ਮੂਰਖਾ, ਮੈਂ ਹੀ ਤਾਂ ਆਇਆ ਸੀ ਤਿੰਨ ਵਾਰ ਤੈਨੂੰ ਬਚਾਉਣ, ਕਦੇ ਉਸ ਪਿੰਡ ਵਾਲੇ ਦੇ ਰੂਪ ਵਿੱਚ, ਕਦੇ ਉਸ ਕਿਸ਼ਤੀ ਵਾਲੇ ਦੇ ਰੂਪ ਵਿੱਚ, ਤਾਂ ਕਦੇ ਉਸ ਹੈਲੀਕਾਪਟਰ ਵਿੱਚ। ਉਹਨਾਂ ਤਿੰਨਾਂ ਰੂਪਾਂ ਵਿੱਚ ਮੈਂ ਹੀ ਤੈਨੂੰ ਬਚਾਉਣ ਆਇਆ ਸੀ।
ਪਰਮਾਤਮਾ ਨੇ ਕਿਹਾ, ਤੁਸੀਂ ਜੋ ਮੰਗਦੇ ਹੋ ਮੈਂ ਉਹ ਜ਼ਰੂਰ ਦਿੰਦਾ ਹਾਂ। ਤੁਸੀਂ ਮਜ਼ਬੂਤ ਬਣਨਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਬੁਰਾ ਸਮਾਂ ਦਿੰਦਾ ਹਾਂ, ਜਿਸ ਦਾ ਸਾਹਮਣਾ ਕਰਕੇ ਤੁਸੀਂ ਮਜ਼ਬੂਤ ਬਣਦੇ ਹੋ। ਤੁਸੀਂ ਗਿਆਨੀ ਬਣਨਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਸਮੱਸਿਆਵਾਂ ਦਿੰਦਾ ਹਾਂ, ਜੋ ਤੁਹਾਨੂੰ ਅਨੁਭਵੀ ਅਤੇ ਗਿਆਨੀ ਬਣਾਉਂਦੀਆਂ ਹਨ। ਤੁਸੀਂ ਬਹਾਦਰ ਬਣਨਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਖਤਰੇ ਦਿੰਦਾ ਹਾਂ, ਜਿਨ੍ਹਾਂ ਦਾ ਸਾਹਮਣਾ ਕਰ ਤੁਸੀਂ ਬਹਾਦਰ ਬਣਦੇ ਹੋ। ਤੁਸੀਂ ਪਿਆਰ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਮਾਂ-ਬਾਪ ਅਤੇ ਪੂਰਾ ਪਰਿਵਾਰ ਦੇ ਦਿੱਤਾ, ਫਿਰ ਵੀ ਤੁਸੀਂ ਇਨਸਾਨ ਮੇਰੇ ਤੋਂ ਦੁਖੀ ਹੋ। ਅਗਰ ਤੁਸੀਂ ਮੈਨੂੰ ਨਹੀਂ ਪਹਿਚਾਣਦੇ ਹੋ, ਮੇਰੇ ਇਸ਼ਾਰਿਆਂ ਨੂੰ ਨਹੀਂ ਸਮਝਦੇ ਹੋ, ਤਾਂ ਇਸ ਵਿੱਚ ਮੇਰੀ ਕੀ ਗਲਤੀ ਹੈ? ਦੋਸਤੋ, ਚੰਗੇ ਲੋਕਾਂ ਨਾਲ ਕਦੇ ਬੁਰਾ ਨਹੀਂ ਹੁੰਦਾ। ਉਹ ਬਸ ਪਰਮਾਤਮਾ ਦੇ ਇਸ਼ਾਰਿਆਂ ਨੂੰ ਨਹੀਂ ਸਮਝ ਪਾਉਂਦੇ ਜਾਂ ਉਹਨਾਂ ਦਾ ਗਲਤ ਮਤਲਬ ਕੱਢ ਲੈਂਦੇ ਹਨ। ਤੁਸੀਂ ਪਰਮਾਤਮਾ ਉੱਪਰ ਵਿਸ਼ਵਾਸ ਰੱਖਦੇ ਹੋ, ਪਰ ਕੀ ਤੁਸੀਂ ਪਰਮਾਤਮਾ ਨੂੰ ਜਾਣਦੇ ਹੋ? ਕੀ ਤੁਸੀਂ ਪਰਮਾਤਮਾ ਦੇ ਸੰਕੇਤਾਂ ਨੂੰ ਸਮਝਦੇ ਹੋ? ਪਰਮਾਤਮਾ ਸਾਨੂੰ ਉਹ ਨਹੀਂ ਦਿੰਦਾ ਜੋ ਅਸੀਂ ਚਾਹੁੰਦੇ ਹੁੰਦੇ ਹਾਂ, ਬਲਕਿ ਪਰਮਾਤਮਾ ਸਾਨੂੰ ਉਹ ਦਿੰਦਾ ਹੈ ਜਿਸ ਦੀ ਸਾਨੂੰ ਜ਼ਰੂਰਤ ਹੁੰਦੀ ਹੈ।